ਤਿੰਨ ਸਾਹਮਣੇ ਮੇਰੇ ਵੀਰੋ, ਆਹ ਤਾੜ ਲਿਆ, ਆਹ ਤਾੜ ਲਿਆ ਮੇਰੇ ਮਿੱਤਰੋ। ਸੋਨਾਲੀਕਾ ਸੋ ਹਜ਼ਰਤ ਢਿੱਲੋਂ ਬਾਈ ਹੁਣੀ, ਨੰਬਰਦਾਰ ਹੁਣੀ, ਸੋਹਣਾ ਪਿੰਡ ਵਾਲੇ ਤੇ ਸਾਰੀ ਦੀ ਯਾਰੀ ਆ। ਦੋ ਤਿੰਨ।
ਲਓ ਜੀ ਵੀਰੋ, ਚੱਲੇ ਆ ਸੁਰ ਸਿੰਘ ਵਾਲੇ ਮੇਲੇ ਤੇ। ਤੇ ਤਰਸੇਮ ਸਿੰਘ ਜੀ ਨੂੰ ਤੁਸੀਂ ਜਾਣਦੇ ਆ ਤੇ ਗੁਰਮੀਤ ਸਿੰਘ ਜੀ ਨੂੰ ਵੀ ਜਾਣਦੇ। ਮਾਨ ਟਰੈਕਟਰ ਵਰਕਸ਼ਾਪ ਤੇ ਜਗਜੀਤ ਸਿੰਘ ਭੰਗਚੜੀ, ਸਾਰੇ ਅਸੀਂ ਚੱਲੇ ਆ ਵੇਖਣ। ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ, ਹੋ ਸਕਿਆ ਤਾਂ ਵੀਡੀਓ ਵਾਡੀਓ ਬਣਾਈ ਤਾਂ ਮੁੰਡਿਆਂ ਨੇ ਬਣਾਵਾਂਗੇ। ਬਾਕੀ ਲਾਈਵ ਦੇ ਵਿੱਚ ਸਾਰੇ ਭਰਾ ਵੇਖ ਹੀ ਲੈਂਦੇ ਆ। ਤੇ ਯਾਰਾਂ ਮਿੱਤਰਾਂ ਨੂੰ ਜ਼ਿਆਦਾ ਮਿਲਣਾ ਜ਼ਰੂਰੀ ਹੈ, ਉਹਨਾਂ ਨੂੰ ਮਿਲਦੇ ਆ ਜਾ ਕੇ। ਤੇ ਠੀਕ ਹੈ ਜੀ, ਕੋਟਕਪੂਰਾ ਤੋਂ ਅਸੀਂ ਚੱਲੇ ਆ ਹੁਣ ਫਰੀਦਕੋਟ ਨੂੰ। ਲਓ ਜੀ, ਕਹਿੰਦੇ ਚੱਲ ਹੀ ਜਾਂਦੇ ਟਰੈਕਟਰ, ਇੱਕ ਦੋ ਟਰੈਕਟਰ ਹੋਰ ਵੀ ਟੱਕਰੇ ਆ। ਤੇ ਆ ਵੀ ਬਾਈ ਪਤਾ ਨਹੀਂ ਕਿੱਥੋਂ ਦੇ ਆ। ਘਾਟੇ ਪੈਂਦੇ ਤੁਰੇ ਜਾਂਦੇ ਆ ਭਿੱਖੀ ਵਿੰਡ ਤੋਂ ਪਹਿਲਾਂ ਹੀ, ਪੈਂਤੀ ਚਾਲੀ ਕਿਲੋਮੀਟਰ ਤੋਂ ਪਹਿਲਾਂ। ਲਓ ਜੀ, ਕਹਿੰਦੇ ਮੇਲਾ ਆ ਚੁੱਕਿਆ ਪੂਰੇ ਸਾਲ ਤੋਂ ਸੁਰ ਸਿੰਘ ਦੀ ਧਰਤੀ ਤੇ ਆਪਾਂ ਵੀ ਆਏ ਆ। ਤੇ ਬਾਈ ਗੁਰਬੀਰ ਹੋਰੀ ਵੀ ਗਾਂਹ ਆਪਾਂ ਨੂੰ ਉਡੀਕੀ ਜਾਂਦੇ ਵਿਚਾਰਿਆਂ ਨੇ, ਦੋ ਫੋਨ ਲਾ ਤੇ। ਹੁਣ ਕਾਰ ਵੇਖ ਆਪਾਂ ਕਿੱਥੇ ਲਾਈਏ ਮੱਲਾ।
ਇੱਧਰ ਕਿਤੇ ਸਾਈਡ ਜੀ ਤੇ ਲਾ ਲਾ, ਉਹ ਗਾਂਹ ਲੈ ਚੱਲ ਸਾਈਡ ਜੀ ਤੇ ਲਾ ਦੇ।
ਹੂੰ ਹਾਂ, ਉਧਰ ਲਾਈਏ।
ਇੱਧਰ ਉਹ ਟਰੈਕਟਰ ਜੇ ਪਾਉਣ ਲੱਗ ਜਾਂਦੇ ਹੁੰਦੇ ਆ ਨਾ।
ਆਹੋ, ਊਂ ਤਾਂ ਨਹੀਂ ਉਹ ਬੈਠੇ ਚੌੜੇ ਹੋਏ।
ਉਹ ਕਾਰ ਦੇ ਨਾਲ ਹੂੰ ਉੱਤੇ ਕਿਹੜੇ ਟ੍ਰੇਲਰ ਬਿੰਦੇ ਹੋਣੀ ਚਮਕੌਰ ਸਾਹਿਬ ਵਾਲੇ।
ਚਮਕੌਰ ਸਾਹਿਬ।
ਹੋਰ ਆ ਬੈਠੇ ਆ। ਅੱਛਾ, ਚਮਕੌਰ ਸਾਹਿਬ ਵਾਲੇ ਸਾਰੇ। ਹਾਂ, ਨਾਟ ਗਿਰਾਂ ਵਾਲੇ।
ਹੂੰ ਬਿਲਕੁਲ।
ਚੱਲ।
ਮਾਨ ਸਾਹਿਬ ਨੂੰ ਪਹਿਲਾ ਮੇਲਾ ਵਿਖਾਉਣ ਲੱਗਿਆ ਆਪਾਂ ਗੁਰਮੀਤ ਬਾਈ ਨੂੰ, ਮਾਨ ਟਰੈਕਟਰ ਵਰਕਸ਼ਾਪ।
ਪਹਿਲਾ ਪਹਿਲਾ ਬਾਈ।
ਇਹਨਾਂ ਦਾ ਵੀ ਜੀ ਕਰਦਾ, ਕਹਿੰਦੇ ਆਪਾਂ ਚਲਾਈਏ। ਵੇਹਣੇ ਹੁਣ ਅੱਜ ਵਿਖਾਉਣੇ ਆ। ਆ ਜਾ ਫਿਰ ਬਾਈ।
ਚੀਮਾ ਬਾਉਂਸਰ ਗਰੁੱਪ ਸਾਡੇ ਵੀਰ ਆਏ ਹੋਏ ਆ, ਧੰਨਵਾਦ ਆ ਸਾਡੇ ਵੀਰ ਚੀਮਾ ਬਾਉਂਸਰ ਗਰੁੱਪ।
ਠੀਕ ਹੈ ਜੀ। ਇਹ ਬਾਈ ਆਪਣੇ ਮਾਨ ਟਰੈਕਟਰ ਵਰਕਸ਼ਾਪ ਕੋਟ ਭਾਈ ਵੀਡੀਓ ਪਾਉਂਦਾ ਹੁੰਦਾ ਮੈਂ ਜ਼ਿਆਦਾ ਜਗਾੜ ਟਰੈਕਟਰ ਨੂੰ ਹੁਣ ਸਪੈਸ਼ਲ ਲਿਆਏ।
ਸਿਲੰਡਰ ਵਾਲਾ ਆਉਣ ਦਿਓ ਜੀ, ਚਾਰ ਸਿਲੰਡਰ ਵਾਲਾ ਵੀਰੇ ਜੀ ਭੇਜੋ। ਆ ਆਉਣ ਦਿਓ ਜੀ ਬਾਉਂਸਰ ਭਰਾ, ਆ ਟਰੈਕਟਰ ਆਉਣ ਦਿਓ ਜੀ, ਅੰਦਰ ਆਉਣ ਦਿਓ ਜੀ।
ਕੋਈ ਗੱਲ ਨਹੀਂ, ਆਪਾਂ ਦੋ ਉੱਥੇ
ਬਿੰਦੇ ਦੋ ਬੰਦੇ ਕਹਿੰਦੇ ਆ ਵੀ ਨਾਲ ਆ ਜਾਓ।
ਸੇ ਮੈਂ ਚੱਲ ਵੜੋ ਯਾਰ, ਫਿਰ ਅਸੀਂ ਤਾਂ ਵੀਡੀਓ ਵੀਡੀਓ ਜਾ ਵੜੋ ਯਾਰ, ਜਾ।
ਲਓ ਜੀ, ਅਗਲਾ ਮੁਕਾਬਲਾ ਹੁਣ ਲਾਡੀ ਗੰਡਾ ਸਿੰਘ ਦਾ ਵੀਰ ਨਾਲ ਹੋਇਆ ਹੈ। ਹੁਣ ਕਿਹੜਾ ਤੈਅ ਕਰਕੇ ਆ ਜੀ, ਧੂੜੀ ਵਾਲੇ, ਸੰਗਰੂਰ ਵਾਲੇ ਜੀ ਆਈ ਉਹਨਾਂ ਤੋਂ ਮਾਝੇ ਦੀ ਧਰਤੀ ਦੇ।
ਕਹਿੰਦੇ ਮੇਰੇ ਵੀਰੇ, ਆਹ ਕਹਿੰਦੇ ਟਰੈਕਟਰ ਸਿੰਘਾ ਸੀਦਾ ਦੀ ਧਰਤੀ ਤੋਂ ਚੱਲਿਆ ਮੇਰੇ ਵੀਰੋ। ਬਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਕਹਿੰਦੇ ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ।
ਰੋਕ ਲਓ ਜੀ, ਰੋਕ ਲਓ।
ਚਾਰ ਸਿਲੰਡਰਾਂ ਦਾ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ।
ਤਿੰਨ ਤੇ ਕਲੱਚ ਛੱਡਣਾ। ਇੱਕ, ਦੋ, ਤਿੰਨ। ਸਾਹਮਣੇ ਮੇਰੇ ਵੀਰੋ,
ਆਹ ਤਾੜ ਲਿਆ, ਆਹ ਤਾੜ ਲਿਆ ਮੇਰੇ ਮਿੱਤਰੋ। ਸੋਨਾਲੀਕਾ, ਸੋਨਾਲੀਕਾ ਮੇਰੇ ਮਿੱਤਰੋ, ਸੋਨਾਲੀਕਾ ਟਰੈਕਟਰ ਕਹਿੰਦੇ ਹੁਸ਼ਿਆਰਪੁਰ ਦੇ ਵਿੱਚ ਤਿਆਰ ਕੀਤਾ ਜਾਂਦਾ। ਹੁਸ਼ਿਆਰਪੁਰ ਦੇ ਕਹਿੰਦੇ ਪੰਜਾਬ ਦੇ ਵਿੱਚ ਤਿਆਰ ਕੀਤਾ ਜਾਂਦਾ। ਸੱਜਣਾ ਗਰਾਊਂਡ ਦੇ ਵਿੱਚ ਕਿਹੜਾ ਚੱਲ ਰਿਹਾ, ਕਿਹੜਾ ਚੱਲ ਰਿਹਾ ਬੱਲੇ ਆ ਬੱਲੇ ਕਈਆਂ ਲਾ ਲਿਆ। ਇਹ ਟਰੈਕਟਰਾਂ ਦਾ ਮੇਰੇ ਵੀਰਿਆ ਮੇਲਾ ਬਣਦਾ ਜਾਂਦਾ, ਆਹ ਮੇਲਾ ਬਣਦਾ ਜਾਂਦਾ। ਅੱਠ ਦੋ ਜਾ ਕੇ ਠੋਕਰ ਦਾ ਧੰਨਵਾਦ ਕਰਦੇ ਹਰ ਤਕੜਾ ਕੱਖ ਦਿੰਦਾ ਹੋਇਆ। ਜਿਵੇਂ ਕੋਈ ਕਹਿੰਦੇ ਵੱਡੇ ਲੈਵਲ ਦਾ ਕਬੱਡੀ ਕੱਪ ਚੱਲਦਾ ਹੋਵੇ, ਅੱਜ tractor ਟਰਾਲੀ ਮੁਕਾਬਲੇ ਧੱਕ ਪਾਈ ਗਈ ਆ। ਮੋਦੀ ਫੇਸਾ ਏ, ਹਾਂ ਮੋਦੀ ਫੇਸਾ ਏ, ਇਹ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਮਿੱਤਰੋ, ਆ ਪਿੰਦਾ ਆਉਂਦਾ, ਫੌਜੀ ਆਉਂਦਾ, ਪਿੰਦਾ ਆਉਂਦਾ, ਪਿੰਦਾ ਆਉਂਦਾ ਮੇਰੇ ਵੀਰੋ। ਇਹ ਸਿਕੰਦਰ ਆ, ਇਹ ਸਿਕੰਦਰ ਦੇ ਨਾਲ ਜਾਣਿਆ ਜਾਂਦਾ ਆ। ਦੂਜੇ ਗੇੜੇ ਗੱਲ ਟਿਕਾਣੇ ਲਾਊਗਾ
ਉਹ ਸੋਨਾਲੀਕਾ ਸੱਚੇ ਵੀਰਾ ਜੀ, ਰੋਕ ਲਓ, ਰੋਕ ਲਓ, ਕੋਈ ਗੱਲ ਨਹੀਂ, ਬਾਅਦ ਵਿੱਚ ਕਰਾਂਗੇ। ਸੱਚੇ ਨਾਲ ਸੋਨਾਲੀਕਾ, ਸੱਚੇ ਨਾਲ ਸਿਕੰਦਰ, ਕਹਿੰਦੇ ਅੱਜ ਜਿੱਤ ਨਾਲ ਸਿਕੰਦਰ ਬਣਦਾ ਜਾ ਰਿਹਾ। ਉਹ ਮੇਲਾ ਸੁਰ ਸਿੰਘ ਦਾ ਆਈਆਂ ਹੋਈਆਂ ਗ੍ਰਾਮ ਪੰਚਾਇਤਾਂ ਦਾ, ਪੰਚਾਂ ਸਰਪੰਚਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਸਾਰੀ ਪ੍ਰਬੰਧਕ ਕਮੇਟੀ ਵੱਲੋਂ। ਮੇਰੇ ਵੀਰੋ, ਧੰਨ ਧੰਨ ਜ਼ਿਲ੍ਹੇ ਦਾ ਜੱਗਿਆ ਸੁਰ ਸਿੰਘ ਪਿੰਡ ਦੇ ਵਿੱਚ ਕੀ ਚੱਲ ਰਿਹਾ ਹੈ?
ਸੁਰ ਸਿੰਘ ਦੇ ਵਿੱਚ ਜਹਾਜ਼ ਹੀ ਚੱਲਦਾ। ਆਹ ਗਰਾਊਂਡ ਦੇ ਵਿੱਚ ਜਹਾਜ਼ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਤੇ ਜੱਟਾਂ ਦੇ ਟਰੈਕਟਰ ਦਾ, ਜੱਟਾਂ ਦੇ ਜਹਾਜ਼, ਆਹ ਜੱਟਾਂ ਦੇ ਟਰੈਕਟਰ ਦਾ, ਜੱਟਾਂ ਦੇ ਜਹਾਜ਼। ਇਹ ਬਿੰਦਾ ਆਉਂਦਾ, ਬਿੰਦਾ ਆਉਂਦਾ।
ਧਿਆਨ ਮਾਰੀਏ ਮੈਟ ਦੇ ਫਿਰ ਕਿੱਥੇ ਆਈ ਆ।
ਇਹਦਾ ਟਾਈਮ ਆ ਇੱਕ ਮਿੰਟ ਪੰਜਾਹ ਸੈਕਿੰਡ ਬਾਰਾਂ ਮਾਈਕਰੋ ਮੇਰੇ ਵੀਰੋ। ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਫੇਰ।
ਮੈਚਾਂ ਦਾ ਸਵਾਦ ਆਉਂਦਾ ਦਰਸ਼ਕਾਂ, ਇੱਕ ਵਾਰੀ ਤਾੜੀ ਮਾਰਨਾ ਕਰੋ ਜਿਉਂਦੇ ਹੋਵੇਗਾ। ਅਰਸ਼ਦੀਪ ਸਿੰਘ ਫੁੱਫਾ ਅਰਜਨ ਥੋੜਾ ਜਿਹਾ ਤਿਆਰੀ ਰੱਖੋ ਬਾਈ। ਆਹ ਟਰੈਕਟਰ ਕਿੱਥੋਂ ਆ ਰਿਹਾ ਜੀ?
ਤੇ ਤੁਹਾਡਾ ਟਰੈਕਟਰ ਹੈ ਇੱਕ ਤੇ ਹੀ।
ਐਲਈਡੀ ਵਾਲਿਓ ਇੱਧਰ ਬਾਈ ਟਰੈਕਟਰ ਚੱਲ ਲੱਗਿਆ, ਧਿਆਨ ਦਿਓ।
ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਆ ਜਾ ਕੇ ਭਾਈ। ਓ ਸਵਰਾਜ, ਸਵਰਾਜ, ਸਵਰਾਜ ਜੱਗੇ।
ਨਹੀਂ ਨਹੀਂ ਕਲੰਪ ਓਏ ਲੱਥਣਾ ਨਹੀਂ। ਲਓ ਜੀ, ਕੈਮਰਾਮੈਨ ਅੱਜ ਜਗਜੀਤ ਸਿੰਘ ਸਾਡੇ ਨਾਲ ਸਾਥ ਦੇਣਗੇ ਤੇ ਬਾਕੀ ਇਹ ਮੁੰਡੇ ਹਾਈ ਐਂਡ ਵਾਲੇ ਆਪਣੇ ਮਿੱਤਰ ਹੀ ਸੀ, ਇਹਨਾਂ ਦਾ ਕਲੰਪ ਪੱਟਿਆ ਗਿਆ, ਹੌਸ ਪਾਈਪ ਪੱਟਿਆ ਗਿਆ, ਤਾਂ ਕਰਕੇ ਥੋੜਾ ਚੱਕਰ ਪੈ ਗਿਆ।
ਜੀਰਾ ਅਰਜਨ ਸਿੰਘ ਦੇ ਬਾਜੀ ਵੀ ਤਿੰਨ ਸਿਲੰਡਰਾਂ ਦਾ ਦੇਖੋ ਜੀ ਤੇ ਚਾਰ ਦਾ ਚਾਰ ਦਾ ਜੀ, ਚਾਰ ਦਾ ਟਾਈਮ ਰਹਿੰਦਾ ਜੀ। ਜਿੱਥੇ ਮੇਰੇ ਨਾਲ ਤੇ ਤੁਹਾਡੀ ਜ਼ਿੰਮੇਵਾਰੀ ਹੈ ਭਾਜੀ।
ਹੁਣ ਚਾਰ ਸਿਲੰਡਰ, ਇੱਕ ਤਿੰਨ ਸਿਲੰਡਰ ਚੱਲਦਾ, ਇੱਕ ਚਾਰ ਸਿਲੰਡਰ ਚੱਲਦਾ।
ਇਹ ਵਾਲੀ ਆ ਖਿੱਚੋ ਬਾਈ ਕੰਮ ਨੂੰ ਖਿੱਚੋ। ਟਰੈਕਟਰ ਦਾ ਜਿਹੜੇ ਹਲਾਂ ਦੀ ਡਿਊਟੀ ਆ ਭਰਾਵਾਂ ਦੀ, ਉਹ ਥੋੜਾ ਜਿਹਾ ਆਪਣਾ ਕੰਮ ਜਲਦੀ ਦੇ ਨਾਲ ਜਲਦੀ ਦੇ ਨਾਲ ਨਿਬੇੜਨ ਦੀ ਕੋਸ਼ਿਸ਼ ਕਰਿਆ ਕਰੀਏ।
ਇੱਧਰ ਗੋਪੀ ਹੋਰੀ ਵੀ ਆਏ ਹੋਏ ਆ।
ਖਿੱਚ ਕੇ ਰੱਖੋ ਜੀ ਕੰਮ, ਟਰੈਕ ਬਣਾ ਰਿਹਾ ਜਿਹੜੇ ਵੀਰ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਆ।
ਹਾਂ,
ਇੱਕ ਵੀਰੇ ਹੋਰ ਨੋਟ ਕਰ ਲਿਆ ਕਰੇ, ਜਿੱਥੋਂ ਜਿੱਥੇ ਤੱਕ ਟਰੈਕਟਰ ਖਰਾਬੀ ਕਰਦਾ ਉੱਥੇ ਤੱਕ ਹੀ ਗੇੜਾ ਲਾ ਲਿਆ ਕਰੋ, ਆਪਣਾ ਟਾਈਮ ਬਚ ਜੂਗਾ।
ਲੈ
ਆਹ ਦੇਖੋ, ਇੱਥੇ ਤਾਂ ਹਲ ਲੱਗੀ ਹੋਈ ਤਾਂ ਖਰਾਬ ਹੀ ਨਹੀਂ ਹੋਇਆ ਗਰਾਊਂਡ।
ਆਹ ਟਰੈਕਟਰ ਚੱਲਣ ਲੱਗਾ ਹੁਣ ਚਾਰ ਸਿਲੰਡਰ ਦੇ ਵਿੱਚ।
ਜਿੱਥੋਂ ਤੱਕ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਬਿਨਾਂ ਕੰਮ ਤੋਂ ਗਰਾਊਂਡ ਦੇ ਵਿੱਚ ਆ ਹੱਥ ਬਣ ਕੇ।
ਜਿੰਨੀ ਵੀ ਸੰਗਤ ਲਾਈਵ ਜੁੜੀ ਹੋਈ ਆ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਚਾਰ ਸਿਲੰਡਰ ਵੀਰਾ ਪ੍ਰਦੀਪ ਸਿੰਘ ਜੀ ਦੇਵੀਦਾਸ।
ਆਹ ਦੇਖੋ, ਇਹ ਚੇਤਕ ਨਾਲ ਰੱਖ ਲਿਆ ਮੁੰਡਿਆਂ ਨੇ ਬਿੰਦਰਾ ਫੇਰੇ ਵਾਲਾ ਪੁੱਜਾ ਹੋਇਆ। ਸਾਡੀ ਜ਼ਿੰਦਗੀ ਦਾ ਯਾਰ ਆ, ਨਾਲ ਸਿੱਧੂ ਡੀਜ਼ਲ ਸਰਵਿਸ ਆ, ਕਹਿੰਦੇ ਸੁਨਾਮ ਵਾਲਾ ਸਾਡਾ ਭਰਾ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਨਾਲ ਦੀਪ ਹੋਣੀ ਕਹਿੰਦੇ ਸੰਗਤਪੁਰੀਏ, ਇਹ ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਲਓ, ਠੱਠੇ ਪਿੰਡ ਵਾਲਾ ਟਰੈਕਟਰ ਆ ਗਿਆ ਮੇਰੇ ਮਿੱਤਰੋ, ਠੱਠੇ ਪਿੰਡ ਤੋਂ ਚੱਲ ਕੇ ਪੁੱਜਿਆ, ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰੇ ਦੇ ਲਾਗੇ। ਤਿੰਨ ਸਾਹਮਣੇ ਮੇਰੇ ਵੀਰੋ ਅਰਜਨ ਆ, ਅਰਜਨ ਕਹਿੰਦੇ ਤੇ ਇੱਕ ਅਰਜਨ ਬੈਲੀ ਜਾਰਾ ਜ਼ੋਰ ਦਾ ਜਹਾਜ਼ ਵਧੀਆ ਮੈਚ ਕਰਾਵੇ ਭਰਦਾ ਬਾਲਾ ਸਵਰਾਜ। ਇਹ ਜਥੇਦਾਰ ਪ੍ਰਤਾਪ ਸਿੰਘ ਜੀ ਬਰਾਜ ਫਾਰਮ ਵਾਲੇ, ਉਹਨਾਂ ਦਾ ਟਰਾਲਾ ਮੇਰੇ ਵੀਰੋ, ਉਹਨਾਂ ਦਾ ਟਰਾਲਾ ਕਹਿੰਦੇ ਚਾਰ ਸਿਲੰਡਰਾਂ ਦੇ ਵਿੱਚ। ਔਰ ਸਾਹਮਣੇ ਦੇਖੋ ਮੁੰਡਾ ਜੀ ਤੇ ਜੱਟਾਂ ਦੀ ਜਵਾਨੀ ਹੈ, ਤਿੰਨ ਲੱਖ ਨਹੀਂ ਹੁੰਦਾ, ਸਾਢੇ ਲੱਖਾਂ ਦੇ ਵਿੱਚ ਆਉਂਦਾ।
ਯਾਰ
ਪ੍ਰਦੀਪ ਸਿੰਘ ਜੀ ਦੇਵੀਦਾਸਪੁਰੀ, ਧੱਕ ਪਾਉ ਮਹਿਕਮਾ ਨਾਟ ਗਿਆ ਭਾਈ, ਇੱਕ ਮਿੰਟ ਲਾ ਕੇ ਠੀਕ ਨੇ ਕੈਂਸਲ ਧੱਕ ਪਾਉ ਮਹਿਕਮੇ ਵਾਲਿਓ, ਆਓ ਵੀਰੇ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਓ ਜਲਦੀ ਦੇ ਨਾਲ। ਲਾਲ ਸਾਹਮਣੇ ਐਨ ਕਹਿੰਦੇ ਅਰਜਨ ਤਿੰਨ ਸਿਲੰਡਰਾਂ ਦੇ ਵਿੱਚ ਛਪੰਜਾ ਸੱਠ ਪੀਵੀ ਬਾਈ ਵਾਲੇ, ਇਹ ਵੀ ਜਲਦੀ ਆ ਜਾਣਗੇ। ਛਪੰਜਾ ਸੱਠ ਪੀਵੀ ਬਾਈ ਵਾਲੇ, ਇੱਕੋ ਮਿੰਟ ਦਾ ਟਾਈਮ ਆ ਭਰਾ ਬਣ ਕੇ ਜਲਦੀ ਆ ਜਾਓ, ਸਮਾਂ ਬਹੁਤ ਹੋ ਚੁੱਕਿਆ। ਸੱਤ ਵਜੇ ਤੱਕ ਦੀ ਪਰਮਿਸ਼ਨ ਆ ਬਾਈ, ਇਹ ਨੋਟ ਕਰ ਲਓ ਸਾਰੇ ਟਰੈਕਟਰ ਵਾਲੇ ਵੀਰ। ਸੱਤ ਵਜੇ ਤੋਂ ਬਾਅਦ ਜਿਹੜੇ ਰਹਿ ਗਏ ਟਰੈਕਟਰ ਫੇਰ ਕਹਿੰਦੇ ਵੀ ਸਾਡੇ ਟਰੈਕਟਰ ਰਹਿ ਗਏ ਆ। ਸੱਤ ਵਜੇ ਤੱਕ ਜਿਹੜੇ ਚੱਲ ਗਏ ਚੱਲ ਗਏ, ਬਾਕੀ ਫਿਰ ਘਰਾਂ ਨੂੰ ਜਾਣਗੇ। ਇਹ ਨੋਟ ਕਰ ਲਓ ਭਰਾ ਬਣ ਕੇ।
ਭਾਈ ਜੀ ਤੇਰਾ ਪਾਸੇ ਲੜਾਈ ਦੇ ਮਾਫੀ ਤੇ ਉਸੇ ਟਾਈਮ ਕੱਟਿਆ ਜਾਣਾ, ਉਸੇ ਟਾਈਮ ਕੱਟਿਆ ਜਾਣਾ ਵੀ ਟੈਗ ਗੇਅਰ ਪਾਉਣਾ ਮਾਫੀ। ਇਹ ਨੋਟ ਕਰ ਲਓ ਕਿਉਂਕਿ ਟਾਇਰ ਖਰਾਬ ਹੋ ਜਾਂਦਾ, ਫਿਰ ਦੂਜਿਆਂ ਦੇ ਲਈ ਵੀ ਉਹ ਮੁਸ਼ਕਲ ਹੋ ਜਾਂਦਾ ਫਿਰ। ਵੀਰੇ ਬੈਕ ਗੇਅਰ ਨਹੀਂ ਪਾਉਣਾ, ਟਰੈਕਟਰ ਕੱਟਿਆ ਜਾਣਾ ਵਾ। ਬੈਕ ਗੇਅਰ ਨਹੀਂ ਪਾਉਣਾ ਬਾਈ। ਉਹ ਬਾਈ ਰੋਕ ਲਾ ਫਿਰ ਜੇ ਨਹੀਂ ਚੱਲਦਾ। ਜੇਸੀਬੀ ਲਿਆਓ ਜੀ ਲਾਗੇ ਤੇ ਜੇਸੀਬੀ। ਬਈ ਬੈਕ ਗੇਅਰ ਨਹੀਂ ਪਾਉਣਾ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ, ਧਿਆਨ ਨਾਲ। ਬਈ ਆਹ ਟਰੈਕਟਰ ਦਾ ਟਾਈਮ ਰੋਕੋ। ਪ੍ਰਬੰਧਕ ਕਮੇਟੀ ਫੈਸਲਾ ਸਖਤ ਲੈ ਰਹੀ ਹੈ, ਬਾਰ ਬਾਰ ਬੈਕ ਗੇਅਰ ਨਹੀਂ ਪਾਉਣਾ ਬਾਈ। ਬਈ ਫਾਲ ਹੋ ਗਿਆ, ਕਮੇਟੀ ਕਹਿੰਦੀ ਬੈਕ ਗੇਅਰ ਨਹੀਂ ਪਾਉਣਾ ਟਰੈਕਟਰ ਉਹਨੂੰ ਸਹੀ ਕਰ ਦਿਓ। ਛਪੰਜਾ ਸੱਠ ਤਿੰਨ ਸਿਲੰਡਰ ਦੇ ਪੀਬੀ ਬਾਈ ਵਾਲੇ, ਪੀਬੀ ਬਾਈ ਜੱਗੀ ਵੇਖੇਗਾ। ਜਦੋਂ ਆਪਾਂ ਟੂਰਨਾਮੈਂਟਾਂ ਨੂੰ ਜਾਂਦੇ ਫਿਰ ਚਰਚਾ ਕਰਦੀ ਆ, ਫਾਜ਼ਿਲਕਾ ਵਾਲੇ ਉਹਨਾਂ ਨੂੰ ਵੀਡੀਓ ਫਾਜ਼ਿਲਕਾ ਵਾਲਾ ਟਰੈਕਟਰ ਜਿਹੜਾ ਕਵੀ ਸਿੰਘ ਜੀ ਦਾ ਉਹਨਾਂ ਦੇ ਨਾਲ ਯਾਰ ਜਾਣਾ ਜਾ ਰਿਹਾ ਜੀ ਬਾਅਦ ਵਿੱਚ।
ਮਿਲਦਾ ਵੀਰ ਜੀ ਚਾਹ ਪੀ ਮੈਂ ਉਹ ਭੈਣ ਆਪਣੇ ਤਾਂ ਚੜੂ ਚਾਹ ਪੀ ਲਾ। ਕੋਈ ਗੱਲ ਨਹੀਂ, ਹੋ ਜਾਂਦੀ ਆ।
ਪਲੀਜ਼ ਬੇਨਤੀ ਹੈ ਵੀਰੇ ਜੀ, ਵੀਰੇ ਕਮੇਟੀ ਵੱਲੋਂ ਬੇਨਤੀ ਹੈ ਵੀ ਬੈਕ ਗੇਅਰ ਵਿੱਚ ਲਿਆਓ। ਆਹ ਟਰੈਕਟਰ ਦੀ ਜੇ ਗੱਲ ਕਰੀਏ ਮੇਰੇ ਮਿੱਤਰੋ, ਇਹ ਕਹਿੰਦੇ ਲਹਿਰੇ ਗਾਗੇ ਤੋਂ ਚੱਲ ਕੇ ਪੁੱਜਿਆ ਮੇਰੇ ਵੀਰੋ। ਲਹਿਰੇ ਦੇ ਲਾਗੇ ਕਰਕੇ ਗਾਗਾ, ਸੰਗਰੂਰ ਜ਼ਿਲ੍ਹਾ ਤੇ ਨਾਲ ਹੀ ਪਿੰਡ ਸੰਗਤਪੁਰਾ, ਕਿਸ਼ਨਪੁਰਾ, ਲਦਾੜਾ ਤੇ ਹਰਿਆਊ ਦਸਕਾ ਵਰਗੇ ਪਿੰਡ ਪੈ ਜਾਂਦੇ ਆ ਮੇਰੇ ਵੀਰੋ। ਤੇ ਮਲੇਰਕੋਟਲਾ
ਲੈ ਵੀ ਲਾਡੀ ਵੀਰ, ਜਿਹੜਾ ਅਗਲਾ ਮੁਕਾਬਲਾ ਹੈ ਉਹ ਛਪੰਜਾ ਸੱਠ ਪੀਬੀ ਬਾਈ ਵਾਲੇ, ਉਹ ਵੀ ਤਿਆਰੀ ਵਿੱਚ ਰਹਿਣਗੇ।
ਇੱਕ, ਦੋ, ਤਿੰਨ, ਸਾਹਮਣੇ ਮੇਰੇ ਮਿੱਤਰੋ
ਆਜੋ ਵਾਹ ਵਾਹ ਵੀ ਯਾਰ, ਅੱਜ ਐ ਨਾ ਜੀ ਦੀ ਕਹਿੰਦੇ ਨੇ ਸੁਰ ਸਿੰਘ ਦੀ ਧਰਤੀ ਤੇ ਸੁਖਾਈ ਬੜੀ ਜਹਾਨ ਤੇ ਹੋਏ ਹੋਏ ਇਹ ਧਰਦਾ ਹੈ ਜਿਹੜਾ ਟਰੈਕ ਉਹ ਵੀ ਸਾਗ ਵਾਂਗੂ ਪੈਰ ਪਿਆ ਹੈ। ਆਓ ਕੀ ਸੰਗਤ ਦਾ Trali khich muqabla ਵਾਲੀ ਧਰਤੀ ਕਰਮਾ ਭਾਗਾਂ ਵਾਲੀ ਧਰਤੀ ਆ ਜਿੱਥੇ ਮੰਮਾ ਸੁਰ ਸਿੰਘ ਦੀ ਜਵਾਨੀ ਸਰਦਾਰ ਕਵੀ ਸ਼ੇਰ ਸਿੰਘ ਜੀ ਦਾ ਦੇਹਾਂਤ ਨਾ ਹੁੰਦਾ ਉਹ ਇਸ ਫੌਜੀ ਸੰਸਾਰ।
ਆ ਜਾਵੇ ਤੇ ਜਿਹੜੀ ਸੇਵਾ ਵਾਲੀ
ਜੀਤ ਸਿੰਘ ਦੇਵੀਦਾਸ ਚੰਗੇ
ਸਿੱਧੂ ਡੀਜ਼ਲ ਸਰਵਿਸ ਵਾਲਾ ਸੁਨਾਮ ਵਾਲਾ ਵੱਡਾ ਮਾਣ ਕਰਦਾ, ਉਹ ਉਹਦਾ ਜਾਦੂ ਫੜਿਆ ਹੋਇਆ ਪਾਇਲਟ ਨੂੰ ਬਿੰਦਰ ਫਲੇੜੇ ਵਾਲਾ ਕਹਿੰਦੇ ਆ ਮੇਰੇ ਮਿੱਤਰੋ, ਪਾਇਲਟ ਨੂੰ ਬਿੰਦਰ ਫਲੇੜੇ ਵਾਲਾ ਕਹਿੰਦੇ ਆ।
ਇਧਰੋਂ
ਆਹ ਜਿਹੜੀ ਹਰਕਤ ਕੀਤੀ ਆ ਨਾ ਟਰੈਕਟਰ ਨੇ, ਇਹਨੂੰ ਕਹਿੰਦੇ ਟਰਬੋ ਦਾ ਪਾਈਪ ਲੈ ਜਾਣਾ ਤੇ ਇੱਕ ਅੰਦਰਲੀ ਟੈਕਨੀਕਲ ਪ੍ਰੋਬਲਮ ਜ਼ਾਹਰ ਕਰ ਰਿਹਾ ਟਰੈਕਟਰ। ਤੇ ਜੇਸੀਬੀ ਵਾਲੇ ਵੀਰ ਨੂੰ ਬੇਨਤੀ ਆ, ਮੈਂ ਸੱਦਾਂ ਜੀ ਕਿ ਲੰਘ ਜਾਊਗਾ ਅੱਗੇ ਨੂੰ।
ਜੇਸੀਬੀ ਵਾਲਾ ਵੀਰ ਆ ਜਾਵੇ। ਨਗਰ ਦਾ ਸਾਰੀ ਸੰਗਤ ਦਾ ਬਹੁਤ ਬਹੁਤ ਸਤਿਕਾਰ ਹੈ।
ਚਲੋ ਭਾਈ, ਇਹ ਕੰਮ ਹੀ ਸਾਰਾ ਇਦਾਂ ਦਾ ਹੋਇਆ, ਇੱਕ ਪੈਪ ਲੈ ਜਾਣ ਦੇ ਨਾਲ। ਦੇਖੋ ਐਨ ਇੱਕ ਮਿੰਟ ਵੀਰੇ, ਇੰਨਾ ਵਧੀਆ ਚੱਲਦਾ ਹੋਇਆ ਟਰੈਕਟਰ ਆ,
ਜੇ ਲਾਡੀ ਜੀ ਪਾਈਪ ਲੀਕ ਨਾ ਹੁੰਦੀ, ਲੀਕਿੰਗ ਨਾ ਹੁੰਦੀ ਤੇ ਆਹ ਟਰੈਕਟਰ ਤੋਂ ਬਹੁਤ ਵੱਡੀਆਂ ਆਸਾਂ ਸੀਗੀਆਂ।
ਇਹ ਨੰਬਰੀ ਟਰੈਕਟਰ ਆ ਜੀ। ਜੇ ਗੱਲ ਕਰਾਂ ਜੱਗੇ, ਇਹਦਾ ਛੇਵਾਂ ਨੰਬਰ ਕਿੱਥੇ ਪਿਆ ਸੀ? ਮਈ ਮਹੀਨੇ ਦੀ ਤਰੀਕ ਆ, ਜ਼ਿਲ੍ਹਾ ਤੇ ਪਿੰਡ ਵੜਦੇ ਤੇਰਾ ਜੱਗਾ ਜੀ। ਇਹ
ਬਜ਼ੈਲ ਟੀਵੀ ਸੁਰ ਸਿੰਘ ਤੇ ਤਿੰਨ ਸੌ ਪੈਂਹਠ ਡਾਟ ਕਾਮ ਬਹੁਤ ਬਹੁਤ ਸਤਿਕਾਰ ਹੈ। ਜੱਗਾ ਸਾਡਾ ਵੀਰ ਤੇ ਨਾਲ ਲਾਡੀ ਲੰਡਾ ਸਾਡਾ ਸਤਿਕਾਰਯੋਗ ਵੀਰ ਨੇ। ਛਪੰਜਾ ਸੱਠ ਪੀਬੀ ਬਾਈ ਵਾਲੇ
ਜਿੱਥੇ ਬਿੰਦੇ ਬਾਈ ਦਾ ਤੇ ਗੁੜ ਪਿਆਰ ਗੁੜ ਬਾਈ ਦਾ ਗੋਲਡ ਰਿੰਗਾਂ ਨਾਲ ਸਨਮਾਨ ਹੋਵੇਗਾ। ਸਤਾਈ ਤਰੀਕ ਮਾਨਗੜ੍ਹ ਰਕਾਲੀ ਦੇ ਖੇਡ ਮੇਲੇ ਦੀ ਆ। ਉੱਥੇ ਕਹਿੰਦੇ ਮੇਰੇ ਵੀਰੋ ਛੇ ਤਰੀਕ ਸਭਰਾਵਾਂ ਦੀ, ਹਰੀਕੇ ਪੱਤਣ ਦੇ ਲਾਗੇ ਕਰਕੇ ਛੇ ਤਰੀਕ ਨੂੰ ਸਭਰਾਵਾਂ ਦੇ ਵਿੱਚ ਜਿਹੜਾ ਕਹਿੰਦੇ ਮੇਲਾ ਆਉਣਾ ਮੇਰੇ ਵੀਰੋ। ਦੋ ਤਿੰਨ ਸਾਹਮਣੇ ਮੇਰੇ ਮਿੱਤਰੋ ਤੱਕੋ ਨਜ਼ਾਰਾ। ਕਹਿੰਦੇ ਆਹ ਟਰੈਕਟਰ ਦੀ ਗੱਡੀ ਦੇਖੋ, ਟਰੈਕਟਰ ਦੀ ਗੱਡੀ ਬੜੀ ਚੰਗੀ ਆ। ਐਨ ਕਹਿੰਦੇ ਵੀ ਸੋਨਾਲੀਕਾ, ਸੋਨਾਲੀਕਾ ਕੇ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਤਗੜਾ, ਵੇਖੀ ਜੱਟਾਂ ਦਾ ਗਹਿਣਾ ਏ, ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਇਹ ਜੱਟਾਂ ਦੇ ਗਹਿਣੇ ਤੋਂ ਹੋਰ ਬੇਨਤੀ ਜੋ ਗੁਰੂ ਘਰ ਦੇ ਲੰਗਰਾਂ ਵਾਸਤੇ ਇਮਾਰਤ ਬਣ ਰਹੀ ਹੈ ਤੇ ਉਹ ਮੇਰਾ ਖਿਆਲ ਕਾਲਮ ਹੋਇਆ ਹੈ। ਇਹ ਸੰਗਤ ਨੂੰ ਬੇਨਤੀ, ਉਹ ਕਾਲਮ ਅਜੇ ਕੱਚਾ ਹੈ ਤੇ ਕਿਰਪਾ ਕਰਕੇ ਆਪਾਂ ਉਸ ਜਿੱਥੇ ਲੈਂਟਰ ਪਾਇਆ ਜਾਣਾ ਉੱਥੇ ਆਪਾਂ ਨਹੀਂ ਖੜਨਾ, ਥੋੜਾ ਸਾਈਡ ਤੇ ਆ ਜਾਓ। ਬਹੁਤ ਬਹੁਤ ਸਤਿਕਾਰ। ਸਿੱਧਵਾਂ ਵਾਲਾ ਨੌਜਵਾਨ ਇਸ ਵੇਲੇ ਟਰੈਕ ਵਿੱਚ ਆਪਣੇ ਟਰੈਕਟਰ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾਉਂਦਾ ਹੋਇਆ ਹੈ। ਉਹ ਧੰਨ ਧੰਨ ਸ਼ਹੀਦ ਭਾਈ ਜੇਠਾ ਜੀ ਨੂੰ ਜਨਮ ਦੇਣ ਵਾਲੀ ਧਰਤੀ ਹੈ ਮੇਰੇ ਮਿੱਤਰੋ। ਜੇ ਲਓ ਸਾਹਮਣੇ ਸਿੱਧਵਾਂ ਪਿੰਡ
ਖਾਂਬਰੇ ਦੇ ਲਾਗੇ ਕਰਕੇ ਕਿਹਾ ਵੀ ਕਿ ਪਹਿਲੇ ਬਾਦਸ਼ਾਹ
ਹੁੰਦੀ ਹੈ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਂਬੜਾ ਜੀ ਦਾ ਜ਼ਿਕਰ ਹੁੰਦਾ ਹੈ।
ਲਓ ਸਾਹਮਣੇ ਨੌਜਵਾਨ ਸਿੱਧਵਾਂ ਵਾਲਾ ਨੌਜਵਾਨ ਗੱਭਰੂ
ਆਹ ਸਾਹਮਣੇ ਮੇਰੇ ਭਾਈ ਤੋਏ ਨਾ ਪਾਈ ਭਰਾ ਬਣ ਕੇ ਤੋਏ ਨਾ ਪਾਇਓ, ਬੇਨਤੀ ਆ। ਆਓ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਇਹ ਪਹਿਲਾ ਗੇੜਾ, ਦੂਜੇ ਗੇੜੇ ਗੱਲਾਂ ਕਹਿੰਦੇ ਹੋਰ ਟਿਕਾਣੇ ਲੱਗਣਗੀਆਂ, ਦੂਜੇ ਗੇੜੇ ਗੱਲਾਂ ਹੋਰ ਟਿਕਾਣੇ ਲੱਗਣਗੀਆਂ ਮੇਰੇ ਵੀਰੋ।
ਅਜੇ ਪਹਿਲਾ ਰਾਉਂਡ ਚੱਲੀ ਜਾਂਦਾ ਹੈ ਟਰੈਕਟਰ ਦਾ ਟਰੈਕ ਦੇ ਉੱਪਰ, ਪਹਿਲਾ ਰਾਉਂਡ, ਫਿਰ ਦੂਸਰੇ ਰਾਉਂਡ ਵਿੱਚ ਜੱਗਾ ਜੀ ਗੱਲਾਂ ਕਮਾਲ ਦੀਆਂ ਹੋ ਜਾਣਗੀਆਂ। ਬਹੁਤ ਸਾਰਾ
ਛਪੰਜਾ ਸੱਠ ਪੀਵੀ ਬਾਈ ਵਾਲੇ ਆਓ ਯਾਰ ਜਲਦੀ ਦੇ ਨਾਲ, ਛਪੰਜਾ ਸੱਠ ਪੀਵੀ ਬਾਈ ਵਾਲੇ, ਇੱਕੋ ਮਿੰਟ ਦਾ ਟਾਈਮ ਆ ਗਏ, ਠੀਕ ਹੈ, ਨਹੀਂ ਨਿਕਲੀ
ਪੀਵੀ ਬਾਈ ਵਾਲੇ ਨੌਜਵਾਨ ਵੀ ਤਿਆਰੀ ਵਿੱਚ ਰਹਿਣਗੇ, ਪਰ ਸਿੱਧਵਾਂ ਵਾਲਾ ਧੂੜਾ ਧਵਾਈ ਆਉਂਦਾ ਹੈ ਵੀ, ਸਿੱਧਵਾਂ ਵਾਲਾ ਧੂੜਾ ਧਵਾਈ ਆਉਂਦਾ ਹੈ। ਲਓ ਸਾਹਮਣੇ ਲੱਗਿਆ ਹੋਇਆ ਜ਼ੋਰ ਖੇਡ ਦੇ ਮੈਦਾਨ ਵਿੱਚ ਦੂਸਰਾ ਟਰਾਲੀ ਖਿੱਚ ਮੁਕਾਬਲਾ, ਖਿੱਚ ਦਾ ਵੀ ਜਵਾਨਾ ਸਿੱਧਵਾਂ ਵਾਲਿਆ, ਖਿੱਚ ਦੇ ਕੰਮ ਨੂੰ ਪਹਿਲਾ ਟਰੈਕ ਦਾ ਪੁੱਤ।
ਹੈਪੀ ਗੋਲਡ ਸਮਿਥ ਸੋਨਾਲੀਕਾ ਵੀਰੇ, ਹੈਪੀ ਗੋਲਡ ਸਮਿਥ ਸੋਨਾਲੀਕਾ, ਉਹ ਜਿਹੜਾ ਟਰੈਕਟਰ ਮੈਦਾਨ ਦੇ ਵਿੱਚ ਲੈ ਕੇ ਆਓ ਜੀ, ਬੇਨਤੀ ਆ। ਸੋਨਾਲੀਕਾ ਸੱਠ ਹੈਪੀ ਗੋਲਡ ਸਮਿਥ, ਇੱਕ ਮਿੰਟ ਦਾ ਟਾਈਮ ਆ, ਜਲਦੀ ਆ ਜਾਓ ਮੈਦਾਨ ਦੇ ਵਿੱਚ ਹੈਪੀ ਬਾਈ। ਪ੍ਰਦੀਪ ਸਿੰਘ ਦੇਸੂਪੁਰੀ ਧੱਕ ਤੋਂ ਦੇਵੀ ਦਾਸਪੁਰੀ ਧੱਕ ਤੋਂ ਮਹਿਕਮਾ ਆਠ ਗਿਆਰਾਂ।
ਸਾਡੇ ਬੰਦੀ ਬੰਦੀ ਪੁਲਿਸ ਵੱਲੋਂ
ਹਾਂਜੀ ਹਾਂਜੀ ਮੇਜਰ ਸਿੰਘ ਸਕੀਰਾ ਜੀ ਸੋਨਾਲੀਕਾ ਸੱਤ ਸੌ ਚਾਲੀ ਉਹ ਵੀ ਲੈ ਕੇ ਆ ਜਾਓ ਜੀ।
ਮੇਜਰ ਸਿੰਘ ਸੁਖੀਰਾ ਸੋਨਾਲੀਕਾ ਸੱਤ ਸੌ ਚਾਲੀ, ਇਹ ਵੀ ਟਰੈਕ ਦੇ ਲਾਗੇ ਆ ਜਾਓ, ਜਿਹੜੇ ਟਰੈਕ ਬਣਾ ਰਹੇ ਆ ਨੌਜਵਾਨ ਸਨਮਾਨ ਲਗਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਹਾਂਜੀ ਡਾਕਟਰ ਸਾਹਿਬ।
ਜਲਦੀ ਲੈ ਕੇ ਆਓ ਜੀ ਅਗਲਾ ਟਰੈਕਟਰ ਜਲਦੀ ਦੇ ਨਾਲ। ਛਪੰਜਾ ਸੱਠ ਵੀਹ ਬਾਈ ਵਾਲੇ ਤਿੰਨ ਸਿਲੰਡਰ ਆ, ਉਹ ਲੈ ਕੇ ਆ ਜਾਓ ਜੀ। ਇੱਕ ਮਿੰਟ ਦਾ ਟਾਈਮ ਆ ਵੀਰਾ ਜੀ।
ਜੱਗਾ ਜੀ ਕੀ ਬੇਨਤੀ ਸਾਡੀ, ਜਿਹੜੇ ਸਾਡੇ ਵੀਰ ਨੇ ਟਰੈਕ ਦੇ ਅੰਦਰ ਆ ਗਏ ਹੈ, ਕਮੇਟੀ ਵਾਲੇ ਵੀਰ ਤੇ ਚਲੋ ਉਹਨਾਂ ਦੀ ਡਿਊਟੀ ਹੈ, ਪਰ ਸਾਡੇ ਕਮੇਟੀ ਵਾਲੇ ਭਰਾ ਕਹਿੰਦੇ ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਬੈਠਣ ਦੇ ਲਈ ਵਿਸ਼ਾਲ ਤੋਂ ਕੁਰਸੀਆਂ ਲਗਾਈਆਂ ਗਈਆਂ, ਆਪਾਂ ਉੱਥੇ ਬੈਠ ਕਰਕੇ ਆਪਾਂ ਇਸ ਖੇਡ ਮੇਲੇ ਦਾ ਆਨੰਦ ਮਾਣੀਏ।
ਇਹ ਅਬ ਭਾਈ ਤਰਾਜ ਆ ਜੀ ਬੰਦੇ ਦਾ, ਆਹ ਟਰੈਕਟਰ ਦੇ ਉੱਪਰ ਪਾਣੀ ਲੱਗਿਆ ਹੋਇਆ ਜੀ।
ਜੱਗਾ ਜੀ ਦੱਸੋ ਕਿੰਨੇ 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 ਪੁਆਇੰਟ ਹੋ ਗਏ, ਕਿੰਨਾ ਸਮਾਂ?
ਇਹਦਾ ਤਿੰਨ ਚੌਂਤੀ ਤੇ ਪੈਂਤੀ ਮਾਈਕਰੋ ਦਾ ਸਮਾਂ ਲੱਗਿਆ ਹੈ।
ਛਪੰਜਾ ਸੱਤ।
ਖੇਡ ਮੇਲੇ ਦੇ ਵਿੱਚੋਂ ਅੱਜ ਟਰਾਲੀ ਖੇਡ ਜੁਗਰਾਜ ਕਾਲੋਂ ਆ ਰਿਹਾ ਮੇਰੇ ਮਿੱਤਰੋ, ਚਾਰ ਫੇਰ ਰਾਉਂਡ ਵਿੱਚ।
ਸਾਡੀ ਇੱਕ ਬੇਨਤੀ ਹੈ ਸਾਡੀ, ਕਿਉਂਕਿ ਉਹ ਚਾਹ ਵਾਲਾ ਪਤੀਲਾ ਜਦੋਂ ਬਾਹਰ ਲੈ ਕੇ ਜਾਂਦੇ ਟਰੈਕਟਰ ਖੜਾ ਕੇ ਜੀ, ਥੋੜੀ ਬੇਨਤੀ ਟਰੈਕਟਰ ਵਾਲੇ ਵੀ।
ਦੋ ਤਿੰਨ ਸਾਹਮਣੇ ਮੇਰੇ ਮਿੱਤਰੋ ਹਜ਼ਰਤ ਢਿੱਲੋਂ ਬਾਈ ਹੁਣੀ, ਨੰਬਰਦਾਰ ਹੁਣੀ, ਸੋਹਣਾ ਪਿੰਡ ਵਾਲੇ ਤੇ ਸਾਰੀ ਦੁਨੀਆ ਦੀ ਯਾਰੀ ਆ। ਸਾਰਾ ਪਰਿਵਾਰ ਦਾ ਟਰੈਕਟਰ ਆ ਫਿਰ ਦੇਖੋ ਤੇ ਉਹਨਾਂ ਨੌਜਵਾਨ ਕਹਿੰਦੇ ਜਗਰਾਜ ਸਿੰਘ ਕਾਹਲੋਂ ਕਹਿੰਦੇ ਆ, ਇਹਦਾ ਬਾਜ ਕਹਿੰਦਾ ਕਿ ਰਾਜ ਕੇ ਕਹਿੰਦਾ ਇਹ ਨਾਲ ਹੋਣੇ ਇਲਾਕੇ ਦਾ ਪ੍ਰਸਿੱਧ ਪਿੰਡ ਆ। ਪਰ ਫਿਰ ਇਹ ਨਾਲੋਂ ਚੱਲਦਾ ਧਰਤੀ ਸੁਰਸੰਗ ਲੈ ਲੱਗਿਆ, ਧਰਤੀ ਸੁਰਸੰਗ ਨੂੰ ਫਿਰ ਚੱਲਦਾ ਲੱਗਿਆ ਤੇ ਲਓ ਵੱਖਰੀਆਂ
ਐਨ ਕਹਿੰਦੇ ਟਿਕਾਣੇ ਨੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆਹ ਦੇਖੋ ਫੇਰ ਮੇਰੇ ਸਿਰੇ ਔਰ ਕਹਿੰਦੇ ਕਾਲੋ ਪਰਿਵਾਰ ਦਾ ਮੇਰੇ ਵੀਰੋ ਸਿਰੇ ਔਰ ਜਸਰਾਜ ਐਨ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਨੇ ਕਿ ਕਮਾਲ ਹੋਈ ਜਾਂਦੀ ਆ। ਆ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ।
ਜੱਗਿਆ ਮੁੰਡਾ ਜਗਰਾਜ ਕਾਹਲੋਂ ਆ।
ਆ ਜਗਰਾਜ ਕਾਹਲੋਂ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਪਹਿਲਾ ਗੇੜਾ ਆ। ਹੁਣ ਗੱਲ ਟਿਕਾਣੇ ਲਾਊਗਾ, ਹੁਣ ਗੱਲ ਆਓ ਟਿਕਾਣੇ ਲਾਊਗਾ ਮੇਰੇ ਮਿੱਤਰੋ ਕਿ ਗੱਡੀ ਜੀਟੀ ਰੋਡ ਤੇ ਚੜ ਗਈ, ਨਾਲੇ ਫੁੱਲ ਸਪੀਡਾਂ ਫੜ ਗਈ। ਇੱਕ ਤੇ ਪਹਿਲੇ ਹੀ ਨਾਨ ਸਟਾਪ, ਉੱਤੋਂ ਫੇਰ ਵੀ ਲਾਤਾ ਟੌਪ। ਆ ਗੱਡੀ ਜੀਟੀ ਰੋਡ ਤੇ ਚੜ ਗਈ।
ਫੁੱਲ ਸਪੀਡਾਂ ਫੜ ਗਈ। ਇਹ ਗੱਲਾਂ ਵੱਖਰੀਆਂ, ਹੁਣ ਮੇਲਾ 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 ਕਹਿੰਦੇ ਟਰਾਲੀ ਖਿੱਚ ਮੁਕਾਬਲਾ ਕਰਦੇ ਆ, ਗੱਲਾਂ ਕਹਿੰਦੇ ਟੌਪ ਲੈਵਲ ਦੀਆਂ। ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਰਾਣਾ ਭਾਜੀ, ਇੰਸਟਾ ਦੇ ਉੱਤੇ ਆਹ ਟਰਾਲੀ ਖਿੱਚ ਟ੍ਰੈਂਡਿੰਗ ਨੰਬਰ ਸੱਤ ਹੁੰਦੀ ਆ, ਟ੍ਰੈਂਡਿੰਗ ਨੰਬਰ ਸੱਤ ਹੁੰਦੀ ਆ। ਆਹ ਸਾਹਮਣੇ ਖੇਡ ਦੇ ਮੈਦਾਨਾਂ ਦੀਆਂ ਗੱਲਾਂ, ਟਰੈਕਟਰ ਵਾਲੀ ਗੱਡੀ ਦੇ ਨਾਲ ਹੁਣ ਕਹਿੰਦੇ ਸਾਹਮਣੇ ਆ ਰਿਹਾ ਲੱਗੀ ਕੇ ਸੁੱਖੇ ਦੀ ਜੋੜੀ, ਕਹਿੰਦੇ ਭਾਈ ਕਵਈਆ ਵਾਲੀ ਜੋੜੀ ਰਹਿੰਦੀ ਜਾ ਰਹੀ ਆ, ਕਹਿੰਦੇ ਗੜਸ਼ੰਕਰ ਦੇ ਇਲਾਕੇ ਦਾ ਪ੍ਰਸਿੱਧ ਪਿੰਡ ਆ।
ਆਓ ਸਾਹਮਣੇ
ਤੇ ਆ
ਆਓ
ਧੰਨਵਾਦ ਆ ਜੱਗਾ ਜੀ, ਸੰਤਰਾ ਗੋਲੀ ਦਾ ਸੇਵਨ ਕਰ ਲਓ, ਬਹੁਤ ਬਹੁਤ ਧੰਨਵਾਦ ਆ। ਪਰ ਦੂਜੇ ਪਾਸੇ ਵੇਖੀਏ ਨਜ਼ਾਰਾ, ਅਗਲਾ ਟਰੈਕਟਰ ਦਾ ਟਾਈਮ ਦੋ ਅਠਾਰਾਂ।
ਆ ਰਿਹਾ ਨਜ਼ਾਰਾ ਮਾਨ ਸਾਹਿਬ, ਬਹੁਤ ਵਧੀਆ ਚੱਲ ਰਿਹਾ, ਬਹੁਤ ਆਨੰਦ ਆ ਰਿਹਾ।
ਬਹੁਤ ਵਧੀਆ, ਬਹੁਤ ਆਨੰਦ ਆ ਰਿਹਾ।
ਜੀ ਕਰਦਾ ਚਲਾਉਣ ਨੂੰ।
ਜੀ ਤਾਂ ਨਹੀਂ ਕਰਦਾ, ਡਰ ਲੱਗਦਾ ਇਹਨਾਂ ਨੂੰ ਦੇਖ ਕੇ, ਪਰ ਨਜ਼ਾਰੇ ਬਹੁਤ ਆ ਰਹੇ ਆ।
ਹਾਂ, ਹੁਣ ਇਹ ਤੋਂ ਬਾਅਦ ਇਹਨੂੰ ਚਲਾਉਣਾ।
ਆਓ ਬੱਲੇ ਬੱਲੇ ਭਾਈ, ਕਹਿੰਦੇ ਖੇਡ ਦੇ ਵਿੱਚ ਅੱਗੇ ਭੇਜ ਦਿਓ ਜੀ।
ਚੱਲੀ ਜਾਂਦੇ ਬਣਾ ਦਿਆ ਤੁਰੂਗਾ ਬਾਈ, ਵਧੀਆ ਛੱਡੂਗਾ ਕਲੱਚ ਛੱਡ ਕੇ ਭੱਜਦਾ ਮੂਹਰੇ।
ਬਾਉਂਸਰ ਵੀਰਾਂ ਨੂੰ ਮੇਰੀ ਬੇਨਤੀ ਆ, ਜਿਹੜੇ ਵੀ ਗੇਟ ਤੇ ਟਰੈਕਟਰ ਵਾਲਾ ਖਿਡਾਰੀ ਆ, ਮਨਵੀਰ ਕਹਿ ਕੇ ਆ ਜਾ ਵੀਰੇ, ਭੇਜ ਦਿਓ ਵੀਰੇ ਦੀ ਕੰਮ ਆ, ਮੈਂ ਟਰੈਕਟਰ ਦਾ ਖਿਡਾਰੀ ਆਉਂਦਾ। ਤੇ ਅਗਲੇ ਪਾਸੇ ਆਹ ਟਰੈਕਟਰ ਦੀ ਗੱਲ ਕਰੀਏ,
ਆ ਜਾ ਯਾਰ ਮਨਵੀਰ ਨੂੰ।
ਆ ਗਿਆ ਇੱਧਰ ਕਹਿੰਦੇ ਮੁੰਡਿਆ, ਆ ਟਰੈਕਟਰ ਦਾ ਸੁਪਨਾ ਵੇਖ ਕਰ ਇਹ ਮੁੰਡਾ ਜੱਗਾ ਜੀ। ਆਹ ਮੁੰਡੇ ਦੀ ਆਪਾਂ ਗੱਲ ਕਰਨੀ ਬਣਦੀ ਆ। ਇਹ ਤਿੰਨ ਸਿਲੰਡਰਾਂ ਦਾ ਟਰੈਕਟਰ ਚਾਰ ਸਿਲੰਡਰਾਂ ਦੇ ਵਿੱਚ ਪਿਛਲੇ ਸਾਲ ਤੋਂ ਲਗਾਤਾਰ ਮੇਲੇ ਖੇਡਦਾ ਆ ਰਿਹਾ। ਬਹੁਤ ਜਿਹੜੀਆਂ ਹਾਰਾਂ ਚੱਲੀਆਂ ਨੇ, ਸੱਤਵਾਂ, ਅੱਠਵਾਂ, ਦਸਵੀਂ ਪੋਜੀਸ਼ਨ ਦੇ ਨੰਬਰਾਂ ਦੇ ਨਾਲ। ਮੁੰਡੇ ਦੀ ਨਰਮਾਈ ਵੇਖੋ ਵੀ ਮੇਲੇ ਦੇ ਨਾਲ ਜੁੜਿਆ ਹੋਇਆ। ਜੱਗੇ, ਕਿਹੜੀ ਤਰੀਕ ਨੂੰ ਇਹਨੇ ਪਹਿਲਾ ਮੈਚ ਸ਼ੁਰੂ ਕੀਤਾ ਸੀ? ਕਿੱਥੇ ਹੋ ਜੱਗਾ ਜੀ? ਇਹਦਾ ਮੈਚ ਖੇੜੀ ਪਿੰਡ ਆ, ਖੇੜੀ ਪਿੰਡ ਰੋਪੜ ਜ਼ਿਲ੍ਹੇ ਦਾ, ਹਿਮਾਚਲ ਦੇ ਬਾਰਡਰ ਦੇ ਉੱਤੇ ਖੇੜੀ ਪਿੰਡ ਆ ਮੇਰੇ ਵੀਰੋ, ਰੋਪੜ ਜ਼ਿਲ੍ਹੇ ਦਾ। ਬਾਰਾਂ ਦਸੰਬਰ ਜੇ ਦੋ ਹਜ਼ਾਰ ਚੌਵੀ ਦੀ ਗੱਲ ਕਰਾਂ ਤਾਂ ਇਹ ਮੁੰਡੇ ਨੇ ਪਹਿਲੀ ਵਾਰ ਜ਼ਿੰਦਗੀ ਦਾ ਪਹਿਲਾ ਮੈਚ ਖੇਡਿਆ ਸੀ ਮੇਰੇ ਵੀਰੋ, ਰੋਪੜ ਜ਼ਿਲ੍ਹੇ ਦੇ ਖੇੜੀ ਪਿੰਡ ਦੇ ਵਿੱਚ। ਹੁਣ ਤੱਕ ਤੁਰਿਆ ਹੋਇਆ ਲਾਡੀ ਬਨੂੜ ਵਾਲੇ ਦਾ ਜਾਤੂ ਫਿਰਿਆ ਹੋਇਆ, ਲਾਡੀ ਡੀਜ਼ਲ ਸਰਵਿਸ ਬਨੂੜ ਵਾਲੇ ਦਾ ਜਾਤੂ ਫਿਰਿਆ ਟਰੈਕਟਰ ਤੇ। ਜੇ ਆਹ ਜਿਹੜਾ ਸਮੁੰਦਰ ਦੇ ਕੱਦ ਦਾ ਨੌਜਵਾਨ ਖੜਾ, ਜਿਹਦਾ ਭਾਰਾ ਜਿਹਾ ਢਿੱਡ ਲੱਗਦਾ ਦਰਸ਼ਕੋ, ਇਹ ਇਸ ਟਰੈਕਟਰ ਨੂੰ ਤਿਆਰ ਕਰਦਾ। ਇਹ ਕਹਿੰਦੇ ਗੁਰਦੀਪ ਆ ਦਰਾਲੀ ਵਾਲਾ, ਅਮਨ ਬੀਬੀਪੁਰੀਆ, ਬੀਬੀਪੁਰੀਆ ਘੜੂਆ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ। ਆਜੋ ਜੁੜੀਏ ਇੱਕ ਦੋ ਤਿੰਨ ਦੇ ਨਾਲ ਕਲੱਚ ਛੱਡਣਾ। ਇੱਕ, ਦੋ, ਤਿੰਨ।
ਲਾ ਅਮਨ ਕਹਿੰਦੇ ਬੀਵੀਪੁਰੀਆ ਮੇਰੇ ਵੀਰੋ, ਇਹ ਕਹਿੰਦੇ ਪਹਾੜੀ ਜ਼ਿਲ੍ਹੇ ਤੋਂ ਪੁੱਜਾ ਹੋਇਆ ਟਰੈਕਟਰ। ਕਹਿੰਦੇ ਕਿ ਪਿੰਡਾ ਕਹਿੰਦੇ ਬੀਵੀਪੁਰ ਮੇਰੇ ਵੀਰੋ, ਜਿਹੜੇ ਪਿੰਡਾਂ ਕਹਿੰਦੇ ਕਬੱਡੀ ਦੇ ਵਿੱਚ
ਮੋਹਾਲੀ ਡਿਸਟ੍ਰਿਕਟ ਦਾ ਬੀਬੀਪੁਰ ਪਿੰਡ ਜਿੱਥੇ ਦਾ ਉਹ ਕਹਿੰਦੇ ਉਹ ਕਹਿੰਦੇ ਮੇਰੇ ਵੀਰੋ ਸੱਤ ਦੇ ਇਲਾਕੇ ਦਾ ਇਹ ਖੜ ਕੇ ਪਾਸੇ ਪਾਸੇ ਇਹਦੇ ਮੁੰਡੇ ਨੂੰ ਦੇਖਣਾ ਜੱਗਾ ਜੀ। ਪੀਵੀ ਸਰਕਾਰੀ ਲੋਕ ਕਹਿੰਦੇ ਕਿਹੜੇ ਵੀ ਲੋਕ ਕਹਿੰਦੇ ਪੀਵੀ ਸਰਕਾਰੀ ਆਉਂਦਾ ਮੇਰੇ ਮਿੱਤਰੋ ਇਸੇ ਪਿੰਡ ਦੇ ਵਿੱਚੋਂ। ਐਨ ਕਹਿੰਦੇ ਪਰਿਵਾਰ ਤਕੜਾ ਫੇਰ ਗੱਭਰੂ ਨਿੱਕੇ ਅਮਨਿਆ, ਬਚ ਕੇ ਮੋੜ ਤੋਂ,
ਆਓ ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਲਓ ਸਾਹਮਣੇ ਮੈਦਾਨ ਦੇ ਵਿੱਚ ਇਹ ਕਹਿੰਦੇ ਹੌ ਲੈ ਲਾ, ਹੌ ਲੈ ਲਾ।
ਇਹ ਕਹਿੰਦੇ ਹੌ ਲਾਲਾ ਮੇਰੇ ਵੀਰੋ, ਦੁਆਬੇ ਦੇ ਵਿੱਚ ਸਭ ਦਾ।
ਵੱਧ ਆਹ ਟਰੈਕਟਰ ਦੇ ਸਵਾਰ ਕਰਦੇ ਆ ਮੇਰੇ ਵੀਰੋ। ਹਾਲ ਦਾ ਆਪਣੀ ਨੀਲੀ ਕੁੜੀਆ ਕਹਿੰਦੇ ਪਹਿਲਾ ਜਿਹੜਾ ਵੱਖਰਾ ਸੀ, ਪਰ ਦੂਜੇ ਗੇੜ ਲੱਗਿਆ ਤੇ ਇਧਰਲੇ ਪਾਸੇ ਸਕਰੀਨ ਦੇ ਵਿੱਚ ਆਓ ਕਹਿੰਦੇ ਨਜ਼ਾਰਾ ਵੱਖਰਾ ਮੇਰੇ ਵੀਰੋ, ਆਹ ਸਵਾਦ ਵੱਖਰਾ। ਪ੍ਰਬੰਧ ਕਹਿੰਦੇ ਐਨ ਚੋਟੀ ਦੇ ਕਰਦੇ ਆ ਇਹ ਸੁਰ ਸਿੰਘ ਵਾਲੇ, ਪ੍ਰਬੰਧ ਕਹਿੰਦੇ ਚੋਟੀ ਦੇ ਕਰਦੇ ਆ। ਕਹਿੰਦੇ ਹੋਈ ਚੋਟੀ ਦਾ ਆਇਆ ਉਧਰ ਕਹਿੰਦੇ ਰਾਣੇ ਹੁਣਾਂ ਦੀ ਟੀਮ ਚੱਲੂਗੀ, ਚੱਕਰ ਬਾਈ ਹੋਣੀ, ਨੰਬਰਦਾਰ ਬਾਈ ਹੋਣੀ ਵੀ ਦੇਖ ਰਹੇ ਨੇ। ਇਹ ਆ ਗਈ ਬਾਈ ਰੇਲ ਗੱਡੀ ਆ ਗਈ ਆ। ਇੱਕ ਮਿੰਟ ਜੱਗਾ ਜੀ, ਇੱਕ ਮਿੰਟ।
ਬੇਅੰਤ ਜੀ ਮੇਰਾ ਕਿੰਨਾ ਹੀ ਟਾਈਮ ਆ ਜੌਂਡੀਅਰ ਦਾ, ਜਿਹੜਾ ਇੱਕ ਹੀ ਚੰਗਾ ਚੱਲਿਆ ਜੀ।
ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ।
ਜੌਂਡੀਅਰ ਉਹ।
ਗੁਰਪ੍ਰੀਤ ਫੌਜੀ ਲਾਲ ਜੀ ਫਾਰਮ ਟਰੱਕ ਵਾਲੇ ਵੀਰੇ, ਉਹ ਵੀ ਗਰਾਊਂਡ ਵਿੱਚ ਆ ਜਾਣਾ।
ਨੇੜੇ ਲਾਤਾ ਹੁਣ।
ਰਵੀ ਗੁਰਮੀਤ ਸਿੰਘ ਪੀਰ ਵਾਲੇ ਅੱਜ ਦੇ ਖੇਡ ਮੇਲੇ ਤੇ।
ਸਭ ਨੂੰ ਦਸ ਰੁਪਏ।